ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਅੱਜ ਤਰੀਕ ਹੈਗੀ ਹੈ ਜੀ 11 ਅਗਸਤ 2025, ਸਮਾਂ ਕੋਈ ਸ਼ਾਮ ਦੇ 5 ਵਜੇ ਦਾ। ਵੀਰ ਕੋਲ ਇੱਕ ਮੱਝ ਵਿਕਾਊ ਆ ਜੀ ਨੀਲੀ ਰਾਵੀ ਦੀ, ਬਹੁਤ ਸੋਹਣੀ ਮੱਝ ਹੈ ਜੀ ਤੇ ਘਰੇਲੂ ਪਸ਼ੂ ਆ ਜੀ ਵੀਰ ਕੋਲ। ਇਹਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ ਤੇ ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਵਧੀਆ ਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਤੇ ਦਿਓ ਸ਼ਾਹੀ ਡਿਟੇਲ ਇਹਦੀ।
ਦੱਸੋ ਜੀ।
ਕਿੰਨਵਾਂ ਸੂਆ ਸ਼ਾਹੀ ਹੈ?
ਪਹਿਲੇ ਸੂਏ ਸੂਈ ਅੱਗੇ ਜੀ, ਹੁਣ ਦੂਜਾ ਸੂਣਾ ਜੀ।
ਪਹਿਲੇ ਸੂਏ ਸੂਈ। ਅੱਛਾ ਜੀ, ਦੂਜਾ ਸੂਆ ਸੂਣਾ ਜੀ।
ਹਾਂਜੀ,
ਠੀਕ ਹੈ ਜੀ, ਇਹ ਆਪਣੇ ਘਰ ਦੀ ਹੈ ਜੀ?
ਘਰ ਦੀ, ਘਰ ਦੀ।
ਠੀਕ ਹੈ ਜੀ।
ਹਾਂ,
ਤੇ ਪਹਿਲੇ ਸੂਏ ਦਾ ਵੀਰ ਜੀ ਰਿਕਾਰਡ ਰਿਕੂਡ ਕੀ ਹੈ ਜੀ ਇਹਦਾ?
12-13 ਲੀਟਰ ਪਿਛਲੇ ਸੂਏ ਦੁੱਧ ਕੱਢਿਆ ਜੀ ਇਹਨੇ। ਹਾਂ, ਹਿਸਾਬ ਦੀ ਸੇਵਾ ਦੇ, ਕੋਈ ਜ਼ਿਆਦਾ ਹੀ ਨਹੀਂ ਤੱਕ, ਮਤਲਬ ਵੀ ਹਿਸਾਬੋਂ ਜ਼ਿਆਦਾ ਮਤਲਬ ਨਹੀਂ, ਪੱਧਰਾ ਹੀ ਥੋੜੇ ਦਾਣੇ ਤੇ ਨਾਰਮਲ ਤੇ, ਨਾਰਮਲ ਤੇ 12-13 ਲੀਟਰ, 12 ਲੀਟਰ ਰਮਾਨ ਨਾਲ ਕੱਢਿਆ ਨੇ ਪਹਿਲੇ ਸੂਏ।
12-13 ਲੀਟਰ ਪਿਛਲੇ ਸੂਏ। ਹਾਂਜੀ ਹਾਂਜੀ। ਅੱਛਾ, ਥੋੜੇ ਦਾਣੇ ਤੇ ਮਤਲਬ ਕਿ ਜ਼ਿਆਦਾ ਵੰਡ ਵੁੰਡ ਨਹੀਂ ਹਨਾ ਜੀ? 12। ਠੀਕ ਠੀਕ। ਥਣ ਥੁਣ ਕਿਵੇਂ ਵੀਰ ਜੀ ਇਹਦਾ?
ਹਾਂ, ਵਧੀਆ ਚਵਾਈ, ਸਾਫ ਸੁਥਰੀ ਸਾਰੇ ਪਾਸਿਓਂ, ਸੀਲ ਹੈ ਬਹੁਤ ਜ਼ਿਆਦੀ।
ਠੀਕ ਹੈ ਜੀ, ਸੀਲ ਸਲੱਗ ਪੂਰੀ।
ਹਾਂ, ਸੀਲ ਹੈ ਪੂਰੀ।
ਤੇ ਵਿਖਾਓ ਜੀ ਖੋਲ ਕੇ ਸ਼ਾਹ ਜੀ।
ਆ ਜਿਸ ਤਰ੍ਹਾਂ ਮਰਜੀ,
ਲਓ ਜੀ, ਕਰੋ ਜੀ ਸੀਲ ਸਲੱਗ ਚੈੱਕ ਕਰੋ ਜੀ।
ਜਿਸ ਤਰ੍ਹਾਂ ਮਰਜੀ ਕੋਈ ਬਵੇ ਖਲੋਵੇ, ਕੋਈ ਗੱਲ ਨਹੀਂ।
ਹੁਣ ਸ਼ਾਹ ਜੀ ਹੁਣ ਦੂਜਾ ਸੂਆ ਸੂਣਾ ਹਨਾ ਜੀ, ਕਿੰਨੇ ਕੁ ਦਿਨ ਲੈਂਦੀ ਹੈ?
ਹਾਂਜੀ, ਦਿਨ ਲੈ ਲੂਗੀ 15 20, 20 ਕੁ 20 ਲੈ ਲੈ, 15 ਲੈ ਲੈ, ਇੱਥੇ ਕੁ ਲੈ ਲਓ ਜੇ ਲਾਏ ਪਈ ਹੈ, ਸ਼ੁਰੂ ਹੋਈ ਹੈ ਜੀ।
ਅੱਛਾ ਜੀ, 15-20 ਲੈ ਲੈ ਹਨਾ ਜੀ।
ਹਾਂਜੀ,
ਠੀਕ ਹੈ ਜੀ, ਲੈ ਸ਼ੁਰੂ ਹੋ ਗਈ ਹੈ ਨਾ ਜੀ, ਦੁੱਧ ਲਾਉਣਾ ਸ਼ੁਰੂ ਕਰਤਾ।
ਹਾਂ, ਘਰ ਦੀ ਝੋਟੀ ਆ ਆਪਣੇ। ਹਾਂ, ਟੀਕਾ ਭਰਾਇਆ ਆਪਾਂ ਨੀਲੀ ਦਾ।
ਠੀਕ ਹੈ ਜੀ, ਘਰ ਦੀ ਝੋਟੀ ਹੈ। ਠੀਕ, ਨੀਲੀ ਦਾ ਹਨਾ ਜੀ, ਨੀਲੀ ਦਾ ਟੀਕਾ ਕਾ।
ਹਾਂਜੀ, ਨੀਲੀ ਨੀਲੀ ਦਾ ਟੀਕਾ ਭਰਾਇਆ ਆਪਾਂ।
ਠੀਕ ਹੈ ਜੀ, ਬਹੁਤ ਸੋਹਣੀ ਝੋਟੀ ਹੈ ਜੀ, ਪੂਰੀ ਕੱਦ ਕਾਠੀ ਦੀ, ਵਜਨਦਾਰ ਪੂਰੀ ਹਨਾ ਜੀ।
ਹਾਂਜੀ ਹਾਂਜੀ, ਪੂਰੀ ਵਧੀਆ,
ਬਿਲਕੁਲ ਬਿਲਕੁਲ। ਲਓ ਲਓ ਜੀ, ਕਰੋ ਚੈੱਕ, ਕੋਈ ਕਮੀ ਕੁਮੀ ਨਹੀਂ ਹਨਾ ਜੀ, ਪੂਰੀ ਪੂਰੀ।
ਕੋਈ ਗਰਮ ਨਹੀਂ ਕੀ, ਬਹੁਤ ਜ਼ਿਆਦਾ ਸੀਲ ਆ।
ਲਓ ਜੀ,
ਹਾਂ, ਪੂਰੀ ਸੀਲ ਆ, ਵਧੀਆ।
ਪੂਰੀ ਦਵਾਣੇ ਵਰਗੀ ਗੋਲ ਜੀ।
ਹਾਂ, ਕੋਈ ਗਰਮ ਨਹੀਂ ਕੀ, ਕੋਈ ਕੁਛ ਨਹੀਂ, ਘਰ ਦੀ ਝੋਟੀ ਆ ਆਪਣੀ।
ਲਓ ਜੀ, ਫੇਸ ਕੁਆਲਿਟੀ ਕਰੋ ਜੀ ਚੈੱਕ। ਠੀਕ ਹੈ ਜੀ, ਵਿਖਾਓ ਜੀ ਸ਼ਾਹੀ ਖੋਲ ਕੇ।
ਆ ਪੁੱਤ, ਇੱਧਰ ਨੂੰ ਬਣਾ ਦੋ ਇਹਨੂੰ
ਲਓ ਜੀ, ਭਲਵਾਨੀ ਚਾਲ ਜੀ, ਕਰੋ ਚੈੱਕ ਜੀ। ਲੰਮਾ ਤੋਰੀਏ ਵੀਰ ਜੀ ਨੂੰ ਆਪਾਂ ਮਾੜਾ ਜਿਹਾ।
ਮਾੜਾ ਜਿਹਾ ਇੱਧਰ ਪਿੱਛੇ ਹੋਏ, ਤੁਹਾਡੇ ਤੋਂ ਡਰਦੀ ਥੋੜੀ ਜਿਹੀ।
ਠੀਕ ਹੈ ਜੀ, ਕੋਈ ਨਹੀਂ, ਲੈ ਆਓ ਵੀਰ ਜੀ ਮੋੜ ਕੇ।
ਆ ਜਾ,
ਲਓ ਜੀ, ਕਰੋ ਜੀ ਕੁਆਲਿਟੀ ਚੈੱਕ, ਪੂਰੀ ਕੁਆਲਿਟੀ ਦੇ ਵਿੱਚ ਤੇ ਬਾਕੀ ਤੁਹਾਡੇ ਸਾਹਮਣੇ ਆ ਦੋਸਤੋ, ਚੈੱਕ ਕਰ ਸਕਦੇ ਜੀ।
ਮਾਰਦਾ ਬਾਈ,
ਲੈ ਆਓ, ਲੈ ਆਓ ਵੀਰ ਜੀ ਇਹਨੂੰ।
ਮੋੜ ਅੱਗੋਂ ਮਾੜੀ।
ਲਓ ਜੀ, ਕਰੋ ਜੀ ਚੈੱਕ। ਆਉਂਦੇ ਆਉਂਦੇ ਹੋ ਵੀਰ ਜੀ।
ਮਾੜਾ ਜਿਹਾ ਪਿੱਛੇ ਹੋ ਜਾ ਮਾੜਾ ਜਿਹਾ। ਨਾ ਆ ਡਰਦੀ ਮਾੜਾ ਜਿਹਾ ਕੈਮਰੇ ਤੋਂ।
ਡਰਦੀ ਹੈ ਨਾ ਜੀ ਬਹੁਤ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਰੂਹ ਖੁਸ਼ ਕਰਤੀ ਹੈ ਜੀ ਮੱਝ ਨੇ।
ਠੀਕ ਹੈ ਜੀ।
ਹਾਂਜੀ, ਓਕੇ ਜੀ, ਓਕੇ ਸਾਰਾ ਕੁਝ। ਤੇ ਡਿਟੇਲ ਆਪਾਂ ਸਾਂਝੀ ਕਰਤੀ ਹੈ ਜੀ, ਹਨਾ ਜੀ?
ਹੋਰ ਕੋਈ ਪੁੱਛਣੀ ਕੋਈ ਗੱਲ ਡਿਟੇਲ ਤੇ ਦੱਸ ਦਿਓ ਜੀ।
ਕਿਵੇਂ ਸ਼ਾਹ ਜੀ?
ਕੋਈ ਡਿਟੇਲ ਹੋਰ ਪੁੱਛਣੀ ਦੱਸ ਦਿਓ ਕੋਈ। ਰੇਟ ਰੂਟ ਰੇਟ।
ਕੋਈ ਗੱਲ ਨਹੀਂ, ਬਸ ਜੀ ਬਸ ਸ਼ਾਹ ਜੀ, ਇੰਨੀ ਬਹੁਤ। ਸ਼ਾਹ ਜੀ, ਆਪਾਂ ਫਿਰ ਰੇਟ ਦੀ ਵੀ ਗੱਲਬਾਤ ਕਰ ਲਈਏ ਜੀ।
ਹਾਂਜੀ ਵੀਰ ਜੀ।
ਠੀਕ ਹੈ ਜੀ। ਤੇ ਵੀਰ ਜੀ, ਕੀ ਆਪਣੀ ਡਿਮਾਂਡ, ਕੀ ਮੰਗ ਹੈ ਜੀ?
ਮੰਗ ਵੀਰ ਜੀ ਆਪਾਂ 1.55 ਮੰਗਦੇ ਆ,
ਅੱਛਾ ਜੀ, 1.55।
ਮੁੱਲ ਕਰਦੇ ਆ, ਵਾਧਾ ਘਾਟਾ ਕਰਾਂਗੇ ਮਾਨਤਾਨ ਜਿਹੜਾ ਵੀਰ ਆਊਗਾ।
ਅੱਛਾ ਜੀ, 1.55 ਦੇ ਵਿੱਚੋਂ ਮਾਨ ਤਾਨ ਕਰੋਗੇ, ਹਨਾ ਜੀ?
ਹਾਂਜੀ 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 ਕਰਾਂਗੇ ਜੀ।
ਪਿਛਲੇ ਸੂਏ 12 ਲੀਟਰ ਪੱਕਾ ਦੁੱਧ ਸੀ, ਹਨਾ ਜੀ?
12 ਲੀਟਰ ਤੁਸੀਂ ਆਖੋ ਵੱਧ ਕੱਢਿਆ ਜੇ 12 ਹੀ ਲਾਓ ਤੁਸੀਂ।
ਠੀਕ ਹੈ ਜੀ, ਦੂਸਰਾ ਸੂਆ।
ਉਹ ਵੀ ਨੋਰਮਲ ਸੇਵਾ ਤੇ, ਇਹ ਨਹੀਂ ਵੀ ਜ਼ਿਆਦਾ ਮਤਲਬ ਵੀ ਹਿਸਾਬੋਂ ਜ਼ਿਆਦਾ ਦਾਣਾ ਤੁੰਨ ਕੇ ਪਾਇਆ ਜਾਂ ਕੋਈ ਜ਼ਿਆਦਾ, ਘਰ ਦਾ ਹੀ ਦਾਣਾ ਬਣਾ ਕੇ ਆਪਦਾ ਹੀ ਪਾਉਣੇ ਆਪਾਂ ਹਿਸਾਬ ਨਾਲ ਹੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਠੀਕ ਵੀਰ ਜੀ।
ਨਾ ਕੋਈ ਆਪਾਂ ਐਡਾ ਦੁੱਧ ਦੁੱਧ ਪਾਉਣ ਦਾ ਕਰਦੇ ਤਮਾ।
ਹਾਂਜੀ ਹਾਂਜੀ,
ਇਹ ਮੱਝਾਂ ਹਿਸਾਬ ਦੀਆਂ ਹੀ ਦੋ ਹੀ ਆਪਣੇ ਕੋਲ।
ਠੀਕ ਹੈ ਸ਼ਾਹ ਜੀ। ਤੇ ਕਿੰਨੇ 20 ਤੋਂ ਕਿੰਨੇ 15 ਤੋਂ 20 ਦਿਨ ਲੈਂਦੀ ਹੈ?
ਇਹ ਵੀ ਘਰ ਦੀ ਝੋਟੀ ਆ ਆਪਣੀ। 15-20 ਦਿਨ ਲੈ ਲੇ। ਇੱਥੇ ਕੀ ਪਹਿਲਾਂ ਸੂਬੇ ਕੋਈ ਇਹਦੇ ਬਾਰੇ ਆਪਾਂ ਕਹਿੰਦੇ ਨਹੀਂ ਵੀ ਥੋੜੇ ਵੀ ਲੈ ਸਕਦੀ ਕਿਸੇ ਵੇਲੇ, ਕੋਈ ਵੱਧ ਵੀ ਵੱਧ ਘੱਟ ਵੀ ਹੋ ਸਕਦੇ।
ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਦੇਣਾ ਡੰਗਰ ਵੱਧ ਘੱਟ ਲੈ ਹੀ ਜਾਂਦਾ ਤੁਹਾਨੂੰ ਪਤਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ। ਤੇ ਵੀ ਹਾਂਜੀ, ਅੱਛਾ ਅੱਛਾ ਜੀ, ਠੀਕ ਹੈ ਜੀ।
ਇਹ ਨਾ ਆਪਣੇ ਕੋਲ ਵੀ ਲਿਖੇ ਨਹੀਂ ਨਾ ਦਿਨ। ਹਾਂਜੀ।
ਤੇ ਵੀਰ ਜੀ, ਆਪਣਾ ਨੰਬਰ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ,
ਨੰਬਰ 98146 78986, 98761 58986, ਦੋ ਨੰਬਰ ਆਪਣੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਨਾਮ ਵੀਰ ਜੀ ਆਪਣਾ?
ਗੁਰਭੇਜ ਸਿੰਘ, ਪਿੰਡ ਘਰਿਆਲਾ।
ਗੁਰਭੇਜ ਸਿੰਘ, ਪਿੰਡ ਘਰਿਆਲਾ।
ਹਾਂਜੀ, ਘਰਿਆਲੇ ਪਿੰਡ 'ਚ ਘਰ ਹੈ ਆਪਣਾ।
ਤੇ ਓਕੇ ਜੀ, ਓਕੇ।
ਹਾਂਜੀ।
ਦੋਸਤੋ, ਇਹ ਹੀ ਅੱਜ ਦਾ ਨਗ ਆਪਾਂ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। ਧੰਨਵਾਦ।